ਤੇ ਚ ਆਈ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ ਮੋਟੇ ਹੋਰ ਵੀ ਮੈਂ ਹੜ੍ਹ ਦੇਖ ਚੁੱਕਿਆ ਔਰ ਆਂਦਿਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸਾਇੰਟਿਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪੜਾਏ ਨੂੰ ਹੜਾਂ ਨਹੀਂ ਮਾਰਾ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਇਹ ਉਹਨਾਂ ਦੀ ਮਾਰ ਹੈ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਇਹ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪੋਲਿਸੀਜ਼ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਘਿਰਾਓ ਹੈ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਉਹਦੇ ਚ ਪਾਣੀ ਪੈਂਦੀ ਆ ਗਿਆ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਤੱਕ ਆਣ ਤੱਕ ਇਹਦੇ ਤੇ ਘੱਟੋ-ਘੱਟ 1000 ਖੂਹ ਬਣਾਵਾਂਗੇ ਜਿਹੜੇ 15x20 30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2- ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਅਸੀਂ ਅੱਜ ਖੜੇ ਆ ਏ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਇਹਨਾਂ ਦੀ ਪਿੱਛੋਂ ਜਿੱਥੇ ਪਾਣੀ ਆਂਦਾ ਹੈ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਲੱਗ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ ਚਾਹੇ ਉਹ ਅਰਬਨ ਸਟੇਟ ਹੈ ਜੀ ਫਰੈਂਡਸ ਕੋਲੋਨੀਆ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ ਤ੍ਰਿਪੜੀ ਵਾਲਾ ਏਰੀਆ ਗੁਰਨਾਨਕ ਨਗਰ ਸਾਰਾ ਤੇ ਇਹਦੀ ਕੈਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਲੈਟ ਤੇ ਆ ਜਿੰਨੀ ਦੌਲਤਪੁਰ ਹੜ੍ਹ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਘੱ ਇਸ ਤੋਂ ਸવાય ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਵਸਨੀਕ ਆ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜ੍ਹਾਂ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪਵੇਗੀ ਜਿਨ੍ਹਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਿਹਾ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਹੇ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਿਆਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਉਗੀ ਪਰ ਜਿਹੜਾ ਉਹਨਾਂ ਦੇ ਆਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਆ ਉਹ ਜ਼ਮੀਨ ਦੇ ਨੀਚੇ ਜਮ੍ਹਾਂ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ ਐਫਡੀ ਕਰਾਉਂਦੇ ਆ ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗਵੰਤ ਮਾਨ ਸਰਕਾਰ ਅਰਵਿੰਦ ਕੇਜਰੀਵਾਲ ਇਹ ਉਹਨਾਂ ਦੀ ਜਿਹੜੀ ਦੂਰ ਅੰਦੇਸ਼ੀ ਆ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟੀਫਿਕ ਅਪਰੋਚ ਆ ਉਹਦਾ ਰਿਜ਼ਲਟ ਆ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ ਉਹ ਨਾ ਪਾ ਉੱਥੇ ਜਾਣਾ ਹੈ ਮਰ ਸਾਡੇ ਤੇਈ ਚਾਏ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ ਮੋਟੇ ਹੋਰ ਵੀ ਮੈਂ ਹੜ ਦੇਖ ਚੁੱਕਿਆ ਔਰ ਆਂਦਿਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸਾਇੰਟਿਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪੜਿਆਲੇ ਨੂੰ ਹੜਾਂ ਨਹੀਂ ਮਾਰਾ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਏ ਉਹਨਾਂ ਦੀ ਮਾਰ ਆ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪੋਲਿਸੀਸ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਘਿਰਾਓ ਹੈ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕਰ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਔਰ ਇਹਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀ ਜਿਹੜੀਆਂ ਛੋਟ-ਛੋਟੀਆਂ ਉਹਦੇ ਚ ਪਾਣੀ ਪੈਂਦੀ ਆ ਗਿਆ ਤੇ ਉਹਦੀ ਸਾਰੀ ਸੈਨੀਟਰੀ ਕੋ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਦਾ ਕਾਨ ਤੱਕ ਇਹਦੇ ਤੇ ਘੱਟੋ ਘੱਟ 1000 ਖੂਹ ਬਣਾਵਾਂਗੇ ਜਿਹੜੇ 15x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2-2 ਲੱਖ 5-5 ਲੱਖ ਲੀਟਰ ਪਾਣੀ ਪੀਣਗੇ ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਐ ਸੋਲੇ ਸੀ ਖੜੇ ਏ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈਗਾ ਛੋਟੀ ਹੋ ਜਾਂਦੀ ਹੈ ਇਹਨਾਂ ਦੀ ਪਿੱਛੋਂ ਜਿੱਥੇ ਪਾਣੀ ਆਂਦਾ ਹੈ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਹਿ ਜਾਂਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋ ਚਾਹੇ ਉਹ ਅਰਬਨ ਸਟੇਟ ਹੈ ਜੀ ਫਰੈਂਚ ਕੋਲੋਨੀ ਹੈ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉੱਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ਹਿਰ ਡੁੱਬ ਗਿਆ ਸੀ ਇਹਦੇ ਚ ਤ੍ਰਿਪੜੀ ਵਾਲਾ ਏਰੀਆ ਗੁਰਨਾਣਕ ਨਗਰ ਸਾਰਾ ਤੇ ਇਹਦੀ ਕਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਰਲੈਕਟ ਤੇ ਆ ਜਿੰਨੀ ਦੌਲਤਪੁਰ ਹੱਟ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਘ ਇਸ ਤੋਂ ਸવાય ਸਾਡੀ ਕੋਸ਼ਿਸ਼ ਆ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਜ਼ਨੀਕ ਆ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜ੍ਹਾਂ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪਵੇਗੀ ਜਿਨ੍ਹਾਂ ਨੇ ਸਾਨੂੰ ਇੱਕ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਿਹਾ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਘਬਰਾਹ ਕਰਦੇ ਰਏ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਿਆਲੇ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਉਗੀ ਪਰ ਜਿਹੜਾ ਉਹਨਾਂ ਦੇ ਆਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ ਨੀਚੇ ਜਮ੍ਹਾਂ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ ਐਫਡੀ ਕਰਾਉਂਦੇ ਆ ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗਵਾਨਤਮਾਨ ਸਰਕਾਰ ਅਰਵਿੰਦ ਕੇਜਰੀਵਾਲ ਇਹ ਉਹਨਾਂ ਦੀ ਜਿਹੜੀ ਦੂਰ ਅੰਦੇਸ਼ੀ ਆ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟੀਫਿਕ ਅਪਰੋਚ ਆ ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ じゃあ悩まなくてそれで。